ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਧਨਾਸਰੀ ਮਹਿਲਾ ਪੰਜਵਾਂ, ਘਰ ਅੱਠਵਾਂ ਦੁਪਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਬਦ ਹੈ Gur Ka Bachan Basai Ji Nale, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹਿ ਨ ਸਾਕੈ ਜਾਲੇ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਇਸ ਸ਼ਬਦ ਨੂੰ ਰੀਅਲ ਧੁਨ ਵਿੱਚ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਦਾ ਗਾਇਨ ਕੀਤਾ ਹੋਇਆ ਹੈ। ਤੇ ਆਪਾਂ ਇਸ ਸ਼ਬਦ ਨੂੰ ਜਦੋਂ ਵੀਰਾਂ ਦੇ ਸਕੇਲ ਤੇ ਸਿੱਖਦੇ ਹਾਂ ਤਾਂ ਦੂਜੇ ਕਾਲੇ ਨੂੰ ਸਾ ਮੰਨ ਰਹੇ ਹਾਂ। ਜਦੋਂ ਦੂਜੇ ਕਾਲੇ ਨੂੰ ਆਪਾਂ ਸਾ ਮੰਨਦੇ ਹਾਂ ਤਾਂ ਸ਼ਬਦ ਦਾ ਚਲਨ ਮੰਦਰ ਸਪਤਕ ਵਿੱਚ ਪਾ ਤੱਕ ਹੈ ਅਤੇ ਮੱਧ ਸਪਤਕ ਵਿੱਚ ਸ਼ਬਦ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਗਾ ਕੋਮਲ ਅਤੇ ਸ਼ੁੱਧ ਦੋਨੋਂ ਲੱਗਦੇ ਹਨ, ਮਾ ਤੀਵਰ, ਪਾ, ਉਸ ਤੋਂ ਬਾਅਦ ਸ਼ੁੱਧ ਧਾ, ਕੋਮਲ ਨੀ ਅਤੇ ਸਾ। ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਸਾ ਤੱਕ ਹੀ ਹੈ। ਤੇ ਆਪਾਂ ਇਸ ਸ਼ਬਦ ਨੂੰ ਹੁਣ ਪਹਿਲਾਂ ਸਥਾਈ ਗਾਇਨ ਕਰਦੇ ਹਾਂ ਅਤੇ ਫਿਰ ਸਿੱਖਦੇ ਹਾਂ। ਕੈ ਜਾਲੇ ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹਿ ਨ ਸਾਕੈ ਜਾਲੇ, ਪਾਹਿ ਨ ਸਾਕੈ ਜਾਲੇ। Gur Ka Bachan Basai Jee Nale, Gur Ka Bachan Basai Jee Nale, Gur Ka Bachan Basai Jee Nale, Gur Ka Bachan Basai Jee Nale। ਤੇ ਹੁਣ ਪਹਿਲਾਂ ਸਥਾਈ ਨੂੰ ਆਪਾਂ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। ਗੁਰ ਕਾ Gur Ka Gur Ka Bachan Basai Jee Nale, Bachan Basai Ji, Bachan Basai Jee Nale। Gur Ka Bachan Basai Jee Nale, Gur Ka, Gur Ka, Gur Ka Bachan Basai Jee Nale, Gur Ka Bachan Basai Jee Nale, Gur Ka Bachan Basai Jee Nale। ਇਸ ਤੋਂ ਅੱਗੇ ਜਲ ਨਹੀਂ ਡੂਬੈ, ਜਲ ਨਹੀਂ ਡੂਬੈ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ। ਸੇਮ ਦੋਨੋਂ ਸਟੈਪ। ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ। ਜਦੋਂ ਉੱਪਰ ਜਾਣਾ ਹੈ ਤਾਂ ਇੱਥੇ ਛੱਡਣਾ ਹੈ। ਲੇਵੈ ਪਾਹਿ ਨ ਸਾਕੈ ਜਾਲੇ, ਪਾਹਿ ਨ ਸਾਕੈ ਜਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਪਾਹਿ ਨ ਸਾਕੈ ਜਾਲੇ।
ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹਿ ਨ ਸਾਕੈ ਜਾਲੇ। ਇਸ ਤੋਂ ਬਾਅਦ ਪਾਹਿ ਨ ਸਾਕੈ ਜਾਲੇ ਗੁਰ ਕਾ, ਪਾਹਿ ਨ ਸਾਕੈ ਜਾਲੇ Gur Ka Bachan Basai Jee Nale। ਪਾਹਿ ਨ ਸਾਕੈ ਜਾਲੇ Gur Ka Bachan Basai Jee Nale। ਸੇਮ ਇਸੇ ਤਰੀਕੇ ਨਾਲ ਅੰਤਰਾ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ, ਸਾਸ ਸਾਸ ਸਮਾਲੇ Gur Ka Bachan Basai Jee Nale। ਤੇ ਹੁਣ ਆਪ ਜੀ ਆਸਾਨੀ ਦੇ ਨਾਲ ਇਸ ਅੰਤਰੇ ਨੂੰ, ਜੋ ਕਿ 27 ਦੀ ਦੂਜੀ ਪੰਕਤੀ ਵਾਂਗ ਹੀ ਹੈ, ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।